ਕੌਣ ਜਾਣੈ ਗੁਣ ਤੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ। ਕੌਣ ਜਾਣੈ ਗੁਣ ਤੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ।
ਕੌਣ ਜਾਣੈ ਗੁਣ ਤੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ। ਕੌਣ ਜਾਣੈ ਗੁਣ ਤੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ।
ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ।
ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ।
ਕੌਣ ਜਾਣੈ ਗੁਣ ਤੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ। ਕੌਣ ਜਾਣੈ ਗੁਣ ਤੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ।
ਕੌਣ ਜਾਣੈ ਗੁਣ ਤੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ। ਕੌਣ ਜਾਣੈ ਗੁਣ ਤੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ।
ਗਾਵਤ ਉਦਰਹਿ ਸੁਣਤੇ ਉਦਰਹਿ, ਗਾਵਤ ਉਦਰਹਿ ਸੁਣਤੇ ਉਦਰਹਿ।
ਗਾਵਤ ਉਦਰਹਿ ਸੁਣਤੇ ਉਦਰਹਿ, ਗਾਵਤ ਉਦਰਹਿ ਸੁਣਤੇ ਉਦਰਹਿ।
ਬਿਨਸਹਿ ਪਾਪ ਕਨੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ। ਕੌਣ ਜਾਣੈ ਗੁਣ ਤੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ।
ਕੌਣ ਜਾਣੈ ਗੁਣ ਤੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ। ਕੌਣ ਜਾਣੈ ਗੁਣ ਤੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ।
ਪਸ਼ੂ ਪਰੇਤ ਮੁਗਧ ਕਉ ਤਾਰੇ, ਪਸ਼ੂ ਪਰੇਤ ਮੁਗਧ ਕਉ ਤਾਰੇ।
ਪਸ਼ੂ ਪਰੇਤ ਮੁਗਧ ਕਉ ਤਾਰੇ, ਪਸ਼ੂ ਪਰੇਤ ਮੁਗਧ ਕਉ ਤਾਰੇ।
ਪਾਹਨ ਪਾਰ ਉਤਾਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ। ਕੌਣ ਜਾਣੈ ਗੁਣ ਤੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ।
ਕੌਣ ਜਾਣੈ ਗੁਣ ਤੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ। ਕੌਣ ਜਾਣੈ ਗੁਣ ਤੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ।
ਨਾਨਕ ਦਾਸ ਤੇਰੀ ਸਰਣਾਈ, ਗੁਰੂ ਮਹਾਰਾਜ ਤੇਰੀ ਵਡਿਆਈ।
ਨਾਨਕ ਦਾਸ ਤੇਰੀ ਸ਼ਰਣਾਈ, ਗੁਰੂ ਮਹਾਰਾਜ ਤੇਰੀ ਵਡਿਆਈ।
ਨਾਨਕ ਦਾਸ ਤੇਰੀ ਸਰਣਾਈ, ਗੁਰੂ ਮਹਾਰਾਜ ਤੇਰੀ ਵਡਿਆਈ।
ਨਾਨਕ ਦਾਸ ਤੇਰੀ ਸ਼ਰਣਾਈ, ਗੁਰੂ ਮਹਾਰਾਜ ਤੇਰੀ ਵਡਿਆਈ।
ਸਦਾ ਸਦਾ ਬਲਿਹਾਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ।
ਕੌਣ ਜਾਣੈ ਗੁਣ ਤੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ।
ਕੌਣ ਜਾਣੈ
ਗੁਣ ਤੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ। ਕੌਣ ਜਾਣੈ ਗੁਣ ਤੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ।